ਜਿੱਥੇ ਸੜਕਾਂ ਤੇ ਉਤਰੇ ਹੋਏ ਆ ਤੇ ਵੱਡਾ ਪ੍ਰਦਰਸ਼ਨ ਅੱਜ ਚੰਡੀਗੜ੍ਹ ਵਿੱਚ ਕੀਤਾ ਜਾ ਰਿਹਾ, ਤਾਂ ਉਧਰ ਕੇਂਦਰ ਸਰਕਾਰ ਨੇ ਵੀ 7 ਵੱਡੇ ਫੈਸਲੇ ਜਿਹੜੇ ਕਿਸਾਨਾਂ ਪੱਖੀ ਲਏ ਨੇ, ਤਾਂ ਵੱਡਾ ਐਲਾਨ ਕਰ ਦਿੱਤਾ ਗਿਆ। ਤਾਂ 7 ਜਿਹੜੇ ਵੱਡੇ ਫੈਸਲੇ ਕੈਬਨਿਟ ਵਿੱਚ ਲਏ ਗਏ ਆ, ਵਿਸਤਾਰੇ ਗਏ ਆ, ਉਹਨਾਂ ਬਾਰੇ ਤੁਹਾਨੂੰ ਦੱਸਦੇ ਹਾਂ ਕਿ ਕੇਂਦਰੀ ਮੰਤਰੀ ਮੰਡਲ ਨੇ ਖੁਰਾਕ ਅਤੇ ਪੋਸ਼ਣ ਦੇ ਫਸਲ ਵਿਗਿਆਨੀ ਨੂੰ ਸਮਰਪਿਤ 3979 ਕਰੋੜ ਰੁਪਏ ਦੀ ਯੋਜਨਾ ਨੂੰ ਪ੍ਰਵਾਨਗੀ ਦੇ ਦਿੱਤੀ ਹੈ। ਤਾਂ 3979 ਕਰੋੜ ਦੀ ਵੱਡੀ ਯੋਜਨਾ ਜਿਹੜੀ ਉਹ ਬਣਾਈ ਜਾਏਗੀ, ਤਾਂ ਇਸ ਨੂੰ ਲੈ ਕੇ ਪਹਿਲੀ ਪ੍ਰਵਾਨਗੀ ਦਿੱਤੀ ਗਈ ਹੈ ਤੇ ਵੱਡਾ ਪਹਿਲਾ ਫੈਸਲਾ ਇਹ ਕੇਂਦਰ ਨੇ ਲਿਆ ਹੈ। ਤੇ ਦੂਜਾ ਵੱਡਾ ਫੈਸਲਾ ਜਿਹੜਾ ਕੇਂਦਰੀ ਮੰਤਰੀ ਮੰਡਲ ਨੇ 2817 ਕਰੋੜ ਰੁਪਏ ਦੇ ਡਿਜੀਟਲ ਐਗਰੀਕਲਚਰ ਮਿਸ਼ਨ ਨੂੰ ਮਨਜ਼ੂਰੀ ਦਿੱਤੀ ਗਈ ਹੈ। ਤਾਂ 2817 ਕਰੋੜ ਰੁਪਏ ਦੇ ਜਿਹੜੀ ਡਿਜੀਟਲ ਐਗਰੀਕਲਚਰ ਮਿਸ਼ਨ ਬਣਾਈ ਜਾਏਗੀ, ਉਹ ਪ੍ਰਵਾਨਗੀ ਉਸ ਦੀ ਦਿੱਤੀ ਗਈ ਹੈ। ਤੇ ਮੰਤਰੀ ਮੰਡਲ ਨੇ ਖੇਤੀਬਾੜੀ ਸਿੱਖਿਆ ਅਤੇ ਪ੍ਰਬੰਧਨ ਨੂੰ ਮਜ਼ਬੂਤ ਕਰਨ ਲਈ 2292 ਕਰੋੜ ਰੁਪਏ ਦੇ ਉਪਬੰਧ ਨਾਲ ਇੱਕ ਪ੍ਰੋਗਰਾਮ ਨੂੰ ਵੀ ਪ੍ਰਵਾਨਗੀ ਦਿੱਤੀ ਹੈ। ਤਾਂ ਕੇਂਦਰ ਵੱਲੋਂ ਇੱਕ ਪ੍ਰੋਗਰਾਮ ਚਲਾਇਆ ਜਾਏਗਾ ਜੋ ਖੇਤੀਬਾੜੀ ਲਈ ਸਿੱਖਿਆ ਪ੍ਰੋਵਾਈਡ ਕਰਾਏਗਾ, ਉਸ ਦੇ ਲਈ 2292 ਕਰੋੜ ਰੁਪਏ ਜਿਹੜੇ ਆ ਰੱਖੇ ਗਏ ਆ। ਤਾਂ ਸਰਕਾਰ ਨੇ ਅਗਲਾ ਚੌਥਾ ਜਿਹੜਾ ਫੈਸਲਾ ਲਿਆ, ਤਾਂ ਉਹ ਦੱਸ ਦਈਏ ਕਿ ਪਸ਼ੂਆਂ ਨੂੰ ਲੈ ਕੇ ਵੱਡਾ ਫੈਸਲਾ ਲਿਆ ਗਿਆ ਹੈ। ਸਰਕਾਰ ਨੇ ਟਿਕਾਊ ਪਸ਼ੂਆਂ ਦੀ ਸਿਹਤ ਲਈ 1702 ਕਰੋੜ ਰੁਪਏ ਦੀ ਯੋਜਨਾ ਨੂੰ ਮਨਜ਼ੂਰੀ ਦਿੱਤੀ ਹੈ। ਤੇ ਜਿਹੜਾ ਇਹ ਚੌਥਾ ਫੈਸਲਾ ਇਹ ਪਸ਼ੂਆਂ ਨੂੰ ਲੈ ਕੇ, ਜਿਹੜਾ ਕਿ ਸਿੱਧਾ ਸਿੱਧਾ ਧੰਦਾ ਜਿਹੜਾ ਕਿਸਾਨਾਂ ਨਾਲ ਜੁੜਿਆ ਹੋਇਆ ਤੇ ਵੱਡੇ ਪੱਧਰ ਤੇ ਕਿਸਾਨ ਪਸ਼ੂ ਪਾਲ ਕੇ ਆਪਣਾ ਕੰਮਕਾਰ ਚਲਾਉਂਦੇ ਆ, ਤੇ ਇਸ ਨੂੰ ਲੈ ਕੇ ਹੀ ਇਹ ਫੈਸਲਾ ਲਿਆ ਗਿਆ, ਜਿਸ ਦੇ ਚੱਲਦਿਆਂ 1702 ਕਰੋੜ ਰੁਪਏ ਜਿਹੜੇ ਆ ਇਸ ਯੋਜਨਾ ਦੇ ਲਈ ਰੱਖੇ ਗਏ ਨੇ। ਪੰਜਵਾਂ ਜਿਹੜਾ ਫੈਸਲਾ ਲਿਆ ਗਿਆ ਕੇਂਦਰੀ ਮੰਤਰੀ ਮੰਡਲ ਵੱਲੋਂ, ਉਹ ਬਾਗਬਾਨੀ ਨੂੰ ਲੈ ਕੇ ਲਿਆ ਗਿਆ। ਤਾਂ ਦੱਸ ਦਈਏ ਕਿ ਬਾਗਬਾਨੀ ਦੇ ਵਿਕਾਸ ਲਈ 880 ਕਰੋੜ ਰੁਪਏ ਨੂੰ ਮਨਜ਼ੂਰੀ ਦਿੱਤੀ ਗਈ ਹੈ। ਛੇਵਾਂ ਵੱਡਾ ਫੈਸਲਾ ਜਿਹੜਾ ਕ੍ਰਿਸ਼ੀ ਵਿਗਿਆਨ ਕੇਂਦਰ ਲਈ 1202 ਕਰੋੜ ਰੁਪਏ ਰੱਖੇ ਗਏ ਨੇ, ਯਾਨੀ ਕਿ 1202 ਕਰੋੜ ਰੁਪਏ ਦੀ ਜਿਹੜੀ ਯੋਜਨਾ ਹੋਏਗੀ ਉਸ ਨੂੰ ਅਲਾਟਮੈਂਟ ਮਨਜ਼ੂਰ। ਇਸ ਦੇ ਤਹਿਤ ਜਿਹੜੇ ਆ ਕ੍ਰਿਸ਼ੀ ਵਿਗਿਆਨ ਦੇ ਤਹਿਤ ਵੱਖ-ਵੱਖ ਜਿਹੜੀਆਂ ਖੋਜਾਂ ਹੋਣਗੀਆਂ ਅਤੇ ਵੱਖ-ਵੱਖ ਜਿਹੜੇ ਆ ਫਸਲ ਨੂੰ ਲੈ ਕੇ ਨਵੀਆਂ ਤੋਂ ਨਵੀਆਂ ਜਿਹੜੀ ਜਾਣਕਾਰੀ ਲਿਆਂਦੀ ਜਾਏਗੀ। ਤਾਂ ਸੱਤਵਾਂ ਵੱਡਾ ਫੈਸਲਾ ਕੁਦਰਤੀ ਸਰੋਤ ਪ੍ਰਬੰਧਨ ਨੂੰ ਮਜ਼ਬੂਤ ਕਰਨ ਲਈ 1115 ਕਰੋੜ ਰੁਪਏ ਦੀ ਯੋਜਨਾ ਨੂੰ ਪ੍ਰਵਾਨਗੀ ਦਿੱਤੀ ਗਈ। ਤਾਂ ਸੱਤ ਵੱਡੇ ਫੈਸਲੇ ਆ ਜਿਹੜੇ ਕੇਂਦਰ ਸਰਕਾਰ ਨੇ ਅੱਜ ਸੁਣਾਏ ਨੇ। ਪਰ ਸਭ ਤੋਂ ਅਹਿਮ ਗੱਲ ਇਹ ਹੈ ਕਿ ਜਿਸ ਦੇ ਲਈ ਕਰੀਬ 200 ਦਿਨਾਂ ਤੋਂ ਵੱਧ ਜਿਹੜੇ ਦਿਨ ਹੋ ਗਏ ਆ ਕਿ ਐਮਐਸਪੀ ਕਾਨੂੰਨ ਬਣਾਇਆ ਜਾਵੇ, ਉਸ ਨੂੰ ਲੈ ਕੇ ਪ੍ਰਦਰਸ਼ਨ ਜਿਹੜੇ ਆ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਤੇ ਚੱਲ ਰਿਹਾ ਤੇ ਉਸ ਵੱਲ ਹਲੇ ਕੋਈ ਖਾਸ ਧਿਆਨ ਜਿਹੜਾ ਕੇਂਦਰ ਦਾ ਨਹੀਂ ਦਿਖਾਈ ਦੇ ਰਿਹਾ। ਜਿੱਥੇ ਨਵੀਂ ਖੇਤੀ ਨੀਤੀ ਨੂੰ ਲੈ ਕੇ ਅੱਜ ਵੱਡਾ ਪ੍ਰਦਰਸ਼ਨ ਹੈ ਜਿਹੜਾ 34 ਸੈਕਟਰ ਵਿੱਚ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਚੰਡੀਗੜ੍ਹ 'ਚ, ਤਾਂ ਉੱਥੇ ਹੀ ਇਹ ਫੈਸਲੇ ਸਾਹਮਣੇ ਆਏ ਨੇ ਤੇ ਕਿਸਾਨ ਇਸ ਨੂੰ ਕਿਵੇਂ ਦੇਖਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਕਿਤੇ ਨਾ ਕਿਤੇ ਕੇਂਦਰ ਸਰਕਾਰ ਹੁਣ ਕਿਸਾਨਾਂ ਨੂੰ ਲੈ ਕੇ ਜਿਹੜੀ ਆ ਉਹ ਹਲਚਲ ਤੇਜ਼ ਕਰਦੀ ਨਜ਼ਰ ਆ ਰਹੀ ਹੈ। ਜਿੱਥੇ ਕਿਸਾਨ ਬੀਤੇ 6 ਮਹੀਨਿਆਂ ਤੋਂ ਉੱਪਰ ਦੇ ਸਮੇਂ ਤੋਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਡਟੇ ਹੋਏ ਨੇ, ਤਾਂ ਉਧਰ BKU Ugrahan ਜਥੇਬੰਦੀ ਹੈ ਜਿਹੜੀ ਉਹ ਪ੍ਰਦਰਸ਼ਨ ਹੈ ਚੰਡੀਗੜ੍ਹ ਵਿੱਚ ਕਰ ਰਹੀ ਹੈ ਤੇ ਵੱਡਾ ਇਕੱਠ ਆ ਜਿਹੜਾ ਅੱਜ ਚੰਡੀਗੜ੍ਹ ਵਿੱਚ ਕੀਤਾ ਹੋਇਆ ਤੇ 34 ਸੈਕਟਰ ਵਿੱਚ ਹਜ਼ਾਰ ਕਿਸਾਨ ਆ ਜਿਹੜੇ ਉਹ ਕਿਸਾਨ ਜਿਹੜੇ ਸੜਕਾਂ ਤੇ ਉਤਰੇ ਆ ਤੇ ਆਪਣੇ ਮੰਗ ਪੱਤਰ ਹੈ ਜਿਹੜੇ ਉਹ ਦੇਣ ਦੀ ਕੋਸ਼ਿਸ਼ ਕਰ ਰਹੇ ਆ। ਤਾਂ ਦੇਖਣਾ ਹੋਵੇਗਾ ਕਿ ਕੇਂਦਰ ਸਰਕਾਰ ਦਾ ਇਹ ਫੈਸਲਾ ਕਿੰਨਾ ਕੁ ਜਿਹੜਾ ਕਿਸਾਨਾਂ ਲਈ ਲਾਹੇਵੰਦ ਹੋਏਗਾ। ਕਿਸਾਨ ਜਿੱਥੇ ਸੜਕਾਂ ਤੇ ਉਤਰੇ ਹੋਏ ਆ ਤੇ ਵੱਡਾ ਪ੍ਰਦਰਸ਼ਨ ਅੱਜ ਚੰਡੀਗੜ੍ਹ ਵਿੱਚ ਕੀਤਾ ਜਾ ਰਿਹਾ, ਤਾਂ ਉਧਰ ਕੇਂਦਰ ਸਰਕਾਰ ਨੇ ਵੀ 7 ਵੱਡੇ ਫੈਸਲੇ ਜਿਹੜੇ ਕਿਸਾਨਾਂ ਪੱਖੀ ਲਏ ਨੇ, ਤਾਂ ਵੱਡਾ ਐਲਾਨ ਕਰ ਦਿੱਤਾ ਗਿਆ। ਤਾਂ 7 ਜਿਹੜੇ ਵੱਡੇ ਫੈਸਲੇ ਕੈਬਨਿਟ ਵਿੱਚ ਲਏ ਗਏ ਆ, ਵਿਸਤਾਰੇ ਗਏ ਆ, ਉਹਨਾਂ ਬਾਰੇ ਤੁਹਾਨੂੰ ਦੱਸਦੇ ਹਾਂ ਕਿ ਕੇਂਦਰੀ ਮੰਤਰੀ ਮੰਡਲ ਨੇ ਖੁਰਾਕ ਅਤੇ ਪੋਸ਼ਣ ਦੇ ਫਸਲ ਵਿਗਿਆਨੀ ਨੂੰ ਸਮਰਪਿਤ 3979 ਕਰੋੜ ਰੁਪਏ ਦੀ ਯੋਜਨਾ ਨੂੰ ਪ੍ਰਵਾਨਗੀ ਦੇ ਦਿੱਤੀ ਹੈ। ਤਾਂ 3979 ਕਰੋੜ ਦੀ ਵੱਡੀ ਯੋਜਨਾ ਜਿਹੜੀ ਉਹ ਬਣਾਈ ਜਾਏਗੀ, ਤਾਂ ਇਸ ਨੂੰ ਲੈ ਕੇ ਪਹਿਲੀ ਪ੍ਰਵਾਨਗੀ ਦਿੱਤੀ ਗਈ ਹੈ ਤੇ ਵੱਡਾ ਪਹਿਲਾ ਫੈਸਲਾ ਇਹ ਕੇਂਦਰ ਨੇ ਲਿਆ ਹੈ। ਤੇ ਦੂਜਾ ਵੱਡਾ ਫੈਸਲਾ ਜਿਹੜਾ ਕੇਂਦਰੀ ਮੰਤਰੀ ਮੰਡਲ ਨੇ 2817 ਕਰੋੜ ਰੁਪਏ ਦੇ ਡਿਜੀਟਲ ਐਗਰੀਕਲਚਰ ਮਿਸ਼ਨ ਨੂੰ ਮਨਜ਼ੂਰੀ ਦਿੱਤੀ ਗਈ ਹੈ। ਤਾਂ 2817 ਕਰੋੜ ਰੁਪਏ ਦੇ ਜਿਹੜੀ ਡਿਜੀਟਲ ਐਗਰੀਕਲਚਰ ਮਿਸ਼ਨ ਬਣਾਈ ਜਾਏਗੀ, ਉਹ ਪ੍ਰਵਾਨਗੀ ਉਸ ਦੀ ਦਿੱਤੀ ਗਈ ਹੈ। ਤੇ ਮੰਤਰੀ ਮੰਡਲ ਨੇ ਖੇਤੀਬਾੜੀ, ਸਿੱਖਿਆ ਅਤੇ ਪ੍ਰਬੰਧਨ ਨੂੰ ਮਜ਼ਬੂਤ ਕਰਨ ਲਈ 2292 ਕਰੋੜ ਰੁਪਏ ਦੇ ਉਪਬੰਧ ਨਾਲ ਇੱਕ ਪ੍ਰੋਗਰਾਮ ਨੂੰ ਵੀ ਪ੍ਰਵਾਨਗੀ ਦਿੱਤੀ ਹੈ। ਤਾਂ ਕੇਂਦਰ ਵੱਲੋਂ ਇੱਕ ਪ੍ਰੋਗਰਾਮ ਚਲਾਇਆ ਜਾਏਗਾ ਜੋ ਖੇਤੀਬਾੜੀ ਲਈ ਸਿੱਖਿਆ ਪ੍ਰੋਵਾਈਡ ਕਰਾਏਗਾ, ਉਸ ਦੇ ਲਈ 2292 ਕਰੋੜ ਰੁਪਏ।